ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਪੰਜਾਬੀ ਟੋਟਕੇ ਤੇ ਉਪਾਅ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਆ ਗਿਆ ਹੈ ਖਾਸ ਦਿਨ ਦਾ ਖਾਸ ਉਪਾਅ, ਜਿਸ ਦਾ ਤੁਹਾਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ, ਮੈਨੂੰ ਪਤਾ ਹੈ। ਤੇ ਇਸੇ ਕਰਕੇ ਮੈਂ ਇੱਕ ਸਪੈਸ਼ਲ ਵੀਡੀਓ ਜ਼ਰੂਰ ਇਹ ਖਾਸ ਦਿਨ ਦੀ ਬਣਾਉਂਦੀ ਹੀ ਬਣਾਉਂਦੀ ਹਾਂ, ਕਿਉਂਕਿ ਇਸ ਦਿਨ ਦੇ ਕੀਤੇ ਗਏ ਉਪਾਅ ਬੜੀ ਹੀ ਜਲਦੀ, ਯਾਨੀ ਕਿ ਇਨਸਟੈਂਟ ਰਿਜ਼ਲਟ ਦਿੰਦੇ ਹਨ। ਠੀਕ ਹੈ ਜੀ, ਉੱਨੀ ਅਗਸਤ ਨੂੰ ਆ ਰਹੀ ਹੈ ਪੂਰਨਮਾਸ਼ੀ। ਇਸ ਵਾਰ ਦੀ ਪੂਰਨਮਾਸ਼ੀ ਬਹੁਤ ਹੀ ਜ਼ਿਆਦਾ ਖਾਸ ਹੈ। ਦੇਖੋ, ਇੱਕ ਤਾਂ ਰੱਖੜੀ ਹੈ ਇਸ ਦਿਨ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਰ ਇਸ ਦੇ ਨਾਲ ਨਾਲ ਜਿਹੜਾ ਮੂਨ ਹੋਏਗਾ ਉਹ blue full moon, super blue full moon ਹੋਣ ਵਾਲਾ ਹੈ। ਹਾਂਜੀ, ਬਹੁਤ ਹੀ ਖਾਸ। ਤੁਸੀਂ ਆਪਣੀ ਕੋਈ ਵੀ ਕੋਈ ਵੀ ਇੱਛਾ, ਮਤਲਬ ਜਿਹੜੀ ਤੁਸੀਂ ਬਹੁਤ ਹੀ ਟਫ ਹੈ, ਜੋ ਤੁਸੀਂ ਸੋਚਦੇ ਹੋ ਕਿ ਕਦੀ ਪੂਰੀ ਹੋਏਗੀ ਜਾਂ ਨਹੀਂ ਹੋਏਗੀ, ਉਵੇਂ ਦੀ ਇੱਛਾ ਨੂੰ, ਵਿਸ਼ ਨੂੰ ਵੀ ਤੁਸੀਂ ਇਸ ਦਿਨ ਪੂਰਾ ਕਰ ਸਕਦੇ ਹੋ। ਜਿਹੜੇ ਹਿਸਾਬ ਨਾਲ ਮੈਂ ਤੁਹਾਨੂੰ ਉਪਾਅ ਦੱਸਾਂਗੀ, ਉਸੇ ਪ੍ਰੋਸੈਸ ਨਾਲ ਤੁਸੀਂ ਉਹ ਉਪਾਅ ਬਿਨਾਂ ਗਲਤੀ ਦੇ ਵਿਸ਼ਵਾਸ ਦੇ ਨਾਲ ਕੀਤਾ ਤਾਂ ਉਹ ਜ਼ਰੂਰ ਤੁਹਾਡੀ ਪੂਰੀ ਹੋਏਗੀ। ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸ ਦੇਵਾਂ, ਜਿਹੜੇ ਲੋਕਾਂ ਨੇ ਅੱਠ ਅਗਸਤ ਨੂੰ ਇਹ ਮੌਕਾ ਗਵਾ ਦਿੱਤਾ ਸੀ, ਹਾਂਜੀ, ਮੈਨੂੰ ਬੜੇ ਸਾਰੇ ਕਮੈਂਟ ਆਏ ਸੀ ਕਿ ਤੁਹਾਨੂੰ ਮੇਰੀ ਵੀਡੀਓ ਲੇਟ ਮਿਲੀ ਸੀ, ਤੁਹਾਨੂੰ ਨਹੀਂ ਪਤਾ ਚੱਲਿਆ, ਤਾਂ ਅੱਜ ਦੁਬਾਰਾ ਚਾਂਸ ਹੈ। ਮਤਲਬ ਅੱਜ ਦੀ ਮੇਰੀ ਵੀਡੀਓ ਸੁਣੋਗੇ ਤਾਂ ਉੱਨੀ ਅਗਸਤ ਨੂੰ ਤੁਹਾਡਾ ਦੁਬਾਰਾ ਚਾਂਸ ਹੈ ਆਪਣੀ ਟਫ ਤੋਂ ਟਫ ਵਿਸ਼ ਨੂੰ ਵੀ ਪੂਰਾ ਕਰਨ ਦਾ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੋ ਉਪਾਅ ਦੱਸਣ ਵਾਲੀ ਹਾਂ। ਠੀਕ ਹੈ, ਤੁਹਾਨੂੰ ਇਹਨਾਂ ਦੋ ਉਪਾਅ ਵਿੱਚੋਂ ਜੋ ਤੁਹਾਨੂੰ ਕੰਫਰਟੇਬਲੀ ਤੁਸੀਂ ਕਰ ਸਕਦੇ ਹੋ ਉਹ ਤੁਸੀਂ ਕਰ ਲੈਣਾ। ਦੋਨਾਂ ਦਾ ਹੀ ਰਿਜ਼ਲਟ ਤੁਹਾਨੂੰ ਔਸਮ, ਬੜਾ ਹੀ ਵਧੀਆ ਤੇ ਵੰਡਰਫੁਲ ਮਿਲੇਗਾ। ਇਸ ਪੂਰਨਮਾਸ਼ੀ ਤੇ ਤੁਸੀਂ ਇਹ ਉਪਾਅ ਕਰੋਗੇ, ਆਉਣ ਵਾਲੀ ਦੂਸਰੀ ਪੂਰਨਮਾਸ਼ੀ ਜਿਹੜੀ ਆਏਗੀ ਉਸ ਦਿਨ ਤੁਹਾਨੂੰ ਰਿਜ਼ਲਟ ਪਤਾ ਚੱਲ ਜਾਏਗਾ ਕਿ ਕਿੰਨਾ ਤੁਹਾਡੀ ਲਾਈਫ ਦੇ ਵਿੱਚ ਚੇਂਜ ਆ ਗਿਆ, ਤੁਹਾਡੀ ਵਿਸ਼ ਜੋ ਹੈ ਪੂਰੀ ਜ਼ਰੂਰ ਹੋਏਗੀ। ਚਲੋ ਜੀ, ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ, ਵੀਡੀਓਜ਼ ਨੂੰ ਲਾਈਕ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਉਸ ਨੂੰ ਜ਼ਰੂਰ ਦਬਾਇਆ ਕਰੋ ਤਾਂ ਕਿ ਮੇਰੀਆਂ ਹਰ ਵੀਡੀਓਜ਼ ਤੁਹਾਡੇ ਤੱਕ ਪਹੁੰਚਣ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ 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 ਪ੍ਰਾਪਤ ਕਰਨਾ ਹੈ ਜੀ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਉੱਨੀ ਅਗਸਤ ਨੂੰ ਜਿਹੜਾ ਮੂਨ, ਚੰਦਰਮਾ ਆ ਰਿਹਾ ਹੈ, ਪਹਿਲੇ ਤਾਂ ਇਹ ਪਤਾ ਕਰ ਲਓ ਕਿ ਉਹ ਕਿਉਂ ਖਾਸ ਹੈ। ਸੁਪਰ ਬਲੂ full moon ਆ ਰਿਹਾ ਹੈ। full moon ਤੇ ਸੁਪਰ ਬਲੂ full moon ਵਿੱਚ ਕੀ ਅੰਤਰ ਹੈ? ਦੇਖੋ, ਇਹ ਜਿਹੜਾ ਚੰਦਰਮਾ ਆ ਰਿਹਾ ਹੈ ਨਾ, ਇਹ ਖਾਸ ਹੈ ਕਿਉਂਕਿ ਇਸ ਦਾ ਜਿਹੜਾ ਪ੍ਰਭਾਵ ਹੈ ਬੜਾ ਹੀ ਲੰਬੇ ਸਮੇਂ ਤੱਕ ਰਹਿੰਦਾ ਹੈ। ਠੀਕ ਹੈ ਜੀ, ਤੇ ਜੇਕਰ ਤੁਹਾਡੇ ਤੋਂ ਇਹ ਉਪਾਅ ਸੰਡੇ ਨੂੰ, ਜਦੋਂ ਪੂਰਨਮਾਸ਼ੀ ਆ ਰਹੀ ਹੈ, ਸੁਪਰ ਬਲੂ full moon ਹੈ, ਮਿਸ ਹੋ ਜਾਵੇ ਤਾਂ ਤੁਸੀਂ ਐਤਵਾਰ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ, ਇਹ ਚਾਰ ਦਿਨਾਂ ਵਿੱਚ ਵੀ ਕਰ ਸਕਦੇ ਹੋ, ਕਿਉਂਕਿ ਸੁਪਰ ਬਲੂ full moon ਹੈ। ਇਸ ਦੀ ਤਾਕਤ ਦਾ ਤੁਹਾਨੂੰ ਮੈਂ ਕਹਿ ਰਹੀ ਹਾਂ ਅੰਦਾਜ਼ਾ ਨਹੀਂ ਹੈ। ਕੋਈ ਵੀ ਤੁਹਾਡੀ ਵਿਸ਼ ਫੁੱਲਫਿਲਮੈਂਟ ਹੋ ਸਕਦੀ ਹੈ। ਇਸ ਚਾਂਦ ਨੂੰ, ਇਸ ਚੰਦਰਮਾ ਨੂੰ ਵਿਸ਼ ਫੁੱਲਫਿਲਮੈਂਟ ਚੰਦਰਮਾ ਵੀ ਕਿਹਾ ਜਾਂਦਾ ਹੈ। ਤੇ ਚਲੋ ਜੀ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਉਪਾਅ ਦੀ। ਜਦੋਂ ਇਹ ਤੁਸੀਂ ਉਪਾਅ ਕਰਨਾ ਹੈ, ਇਸ ਦਾ ਪਹਿਲੇ ਸਮਾਂ ਨੋਟ ਕਰ ਲਓ। ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਕਦੀ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਸੱਤ ਵਜੇ ਤੋਂ ਬਾਅਦ ਇਹ ਜਿਹੜਾ ਪੂਰਨਮਾਸ਼ੀ ਦਾ ਚੰਦਰਮਾ ਹੈ, ਹਾਈ ਪੀਕ ਤੇ ਹੁੰਦਾ ਹੈ, ਉਸ ਦੀਆਂ ਐਨਰਜੀਜ਼ ਬਹੁਤ ਹਾਈ ਹੁੰਦੀਆਂ ਹਨ। ਤੁਸੀਂ ਕੀ ਕਰਨਾ ਹੈ, ਕਿਹੜਾ ਤੁਹਾਨੂੰ ਸਾਮਾਨ ਚਾਹੀਦਾ ਹੈ, ਇਹ ਪਹਿਲੇ ਤੁਸੀਂ ਨੋਟ ਕਰ ਲਓ। ਇੱਕ ਚਿੱਟੀ ਮੋਮਬੱਤੀ ਤੁਹਾਨੂੰ ਚਾਹੀਦੀ ਹੈ, ਇੱਕ ਚਿੱਟਾ ਪਲੇਨ ਕਾਗਜ਼ ਚਾਹੀਦਾ ਹੈ, ਗਿਆਰਾਂ ਰੁਪਏ ਚਾਹੀਦੇ ਹਨ। ਦਸ ਰੁਪਏ ਦਾ ਨੋਟ ਤੇ ਇੱਕ ਰੁਪਏ ਦਾ ਸਿੱਕਾ ਲੈ ਸਕਦੇ ਹੋ। ਜਿਹੜੇ ਲੋਕ ਬਾਹਰ ਰਹਿੰਦੇ ਹਨ, ਉਹਨਾਂ ਦੀ ਜਿਹੜੇ ਡਾਲਰ ਹੈ, ਕਰੰਸੀ ਜੋ ਵੀ ਚੱਲਦੀ ਹੈ, ਉਹ ਤੁਸੀਂ ਲੈ ਸਕਦੇ ਹੋ। ਬਸ ਇੰਨਾ ਹੈ ਕਿ ਉਹ ਗਿਣਤੀ ਵਿੱਚ ਗਿਆਰਾਂ ਹੀ ਹੋਣੇ ਚਾਹੀਦੇ ਹਨ। ਇਸ ਦੇ ਨਾਲ ਨਾਲ ਤੁਹਾਨੂੰ ਥੋੜਾ ਜਿਹਾ ਨਮਕ ਚਾਹੀਦਾ ਹੋਏਗਾ, ਸੇਂਧਾ ਨਮਕ, ਠੀਕ ਹੈ, ਤੇ ਦਾਲਚੀਨੀ ਦਾ ਥੋੜਾ ਜਿਹਾ ਪਾਊਡਰ ਤੇ ਇੱਕ ਸਟੀਲ ਦੀ ਪਲੇਟ ਜਾਂ ਕੱਚ ਦੀ ਪਲੇਟ ਕੋਈ ਵੀ ਹੋ ਸਕਦੀ ਹੈ, ਉਹ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਚਲੋ ਜੀ, ਕਰਨਾ ਕਿਸ ਤਰ੍ਹਾਂ ਹੈ ਇਸ ਨੂੰ? ਸੱਤ ਵਜੇ ਤੋਂ ਬਾਅਦ ਤੁਸੀਂ ਇੱਕ ਕਮਰੇ ਵਿੱਚ ਇੱਕ ਆਸਨ ਲਗਾ ਕੇ ਬੈਠ ਜਾਣਾ ਹੈ। ਤੁਸੀਂ ਜਦੋਂ ਪਾਠ ਕਰਦੇ ਹੋਵੋਗੇ, ਉਹ ਆਸਨ ਤੁਹਾਡੇ ਕੋਲ ਹੁੰਦਾ ਹੀ ਹੋਏਗਾ, ਉਹਦੇ ਉੱਤੇ ਤੁਸੀਂ ਬੈਠ ਜਾਣਾ ਹੈ। ਸਟੀਲ ਦੀ ਜਿਹੜੀ ਪਲੇਟ ਲਿੱਤੀ ਹੈ ਜਾਂ ਕੱਚ ਦੀ ਲਿੱਤੀ ਹੈ, ਉਸ ਪਲੇਟ ਦੇ ਉੱਤੇ ਤੁਸੀਂ ਨਮਕ ਦੇ ਨਾਲ ਇੱਕ ਗੋਲਾ ਬਣਾ ਦੇਣਾ ਹੈ, ਠੀਕ ਹੈ। ਨਮਕ ਦਾ ਗੋਲਾ ਬਣਾਉਣ ਤੋਂ ਬਾਅਦ ਉਹਦੇ ਅੰਦਰ ਜੋ ਦਾਲਚੀਨੀ ਦਾ ਤੁਸੀਂ ਪਾਊਡਰ ਲਿੱਤਾ ਹੈ, ਉਸ ਦਾ ਉਸ ਨੂੰ ਛਿੜਕ ਦੇਣਾ ਹੈ, ਸਪ੍ਰਿੰਕਲ ਕਰ ਦੇਣਾ ਹੈ। ਇੱਕਦਮ ਇੰਨਾ ਜ਼ਿਆਦਾ ਨਹੀਂ ਪਾ ਦੇਣਾ ਹੈ, ਬਸ ਛਿੜਕ ਦੇਣਾ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਤੁਸੀਂ ਚਿੱਟੀ ਮੋਮਬੱਤੀ ਲਿੱਤੀ ਹੈ ਨਾ, ਉਸ ਦੇ ਉੱਪਰ ਤੁਸੀਂ ਇੱਕ ਸੂਈ ਦੇ ਨਾਲ ਜਾਂ ਕੋਈ ਨੁਕੀਲੀ ਕੋਈ ਚੀਜ਼ ਲੈ ਸਕਦੇ ਹੋ, ਉਸ ਦੇ ਨਾਲ ਸਭ ਤੋਂ ਪਹਿਲੇ ਇੱਕ ਸਾਈਡ ਤੇ ਆਪਣਾ ਨਾਮ ਲਿਖ ਦੇਣਾ ਹੈ, ਠੀਕ ਹੈ। ਜੇ ਤੁਹਾਡਾ ਬਹੁਤ ਵੱਡਾ ਨਾਮ ਹੈ ਤਾਂ ਤੁਸੀਂ ਆਪਣੇ ਨਾਮ ਦਾ ਫਰਸਟ ਵਰਡ ਵੀ, ਪਹਿਲਾ ਲੈਟਰ ਵੀ ਲਿਖ ਸਕਦੇ ਹੋ। ਦੂਸਰੇ ਪਾਸੇ, ਮੋਮਬੱਤੀ ਦੇ ਦੂਜੇ ਪਾਸੇ ਆਪਣੀ ਵਿਸ਼ ਲਿਖ ਦੇਣੀ ਹੈ, ਜੋ ਵੀ ਤੁਹਾਡੀ ਵਿਸ਼ ਹੈ, ਜੋ ਤੁਸੀਂ ਚਾਹੁੰਦੇ ਹੋ ਆਪਣੀ ਵਿਸ਼ ਪੂਰੀ ਕਰਨ ਵਾਸਤੇ। ਜੌਬ ਚਾਹੁੰਦੇ ਹੋ, ਨੌਕਰੀ ਚਾਹੁੰਦੇ ਹੋ, ਵਿਆਹ ਨਹੀਂ ਹੋ ਰਿਹਾ, ਵਿਆਹ ਉਹ ਵਿਆਹ ਮੈਰਿਜ ਲਿਖ ਸਕਦੇ ਹੋ। money problem ਆ ਰਹੀ ਹੈ ਤਾਂ ਮਨੀ ਲਿਖ ਸਕਦੇ ਹੋ। ਬੱਚਿਆਂ ਨੂੰ ਵਿਦੇਸ਼ ਭੇਜਣਾ ਹੈ ਤਾਂ ਕਿਡਸ ਵਿਦੇਸ਼। ਬਸ ਇੰਨਾ ਛੋਟਾ ਜਿਹਾ ਕਰਕੇ ਲਿਖਣਾ ਹੈ, ਬਾਕੀ ਯੂਨੀਵਰਸ ਨੂੰ ਆਪਣੇ ਆਪ ਪਤਾ ਚੱਲ ਹੀ ਜਾਂਦਾ ਹੈ। ਇਹ ਜਦੋਂ ਲਿਖਣ ਤੋਂ ਬਾਅਦ ਤੁਸੀਂ ਉਸ ਮੋਮਬੱਤੀ ਨੂੰ ਪਲੇਟ ਦੇ ਵਿਚਕਾਰ ਰੱਖ ਦੇਣਾ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਮੋਮਬੱਤੀ ਨੂੰ ਜਲਾ ਦੇਣਾ ਹੈ। ਮੋਮਬੱਤੀ ਜਦੋਂ ਜਲ ਜਾਏਗੀ ਤਾਂ ਮੋਮਬੱਤੀ ਦੀ ਜਿਹੜੀ ਲੋ ਹੋਏਗੀ, ਉਸ ਦੀ ਫਲੇਮ ਹੋਏਗੀ, ਉਸ ਨੂੰ ਤੁਸੀਂ ਦਸ ਤੋਂ ਬਾਰਾਂ ਸੈਕਿੰਡ ਦੇਖਣਾ ਹੈ ਲਗਾਤਾਰ ਬਿਨਾਂ ਅੱਖ ਨੂੰ ਝਪਕਾਏ ਹੋਏ, ਠੀਕ ਹੈ। ਉਹ ਦੇਖਣ ਤੋਂ ਬਾਅਦ ਤੁਸੀਂ ਯੂਨੀਵਰਸ ਨੂੰ ਇੱਕ ਲੈਟਰ ਲਿਖਣਾ ਹੈ। ਹਾਂਜੀ, ਲੈਟਰ ਲਿਖਣਾ ਹੈ, ਜੋ ਕਿ ਮੈਂ ਚਿੱਟਾ ਕਾਗਜ਼ ਤੁਹਾਨੂੰ ਕਿਹਾ ਹੈ, ਪਲੇਨ ਕਾਗਜ਼ ਹੋਣਾ ਚਾਹੀਦਾ ਹੈ, ਲਾਈਨਾਂ ਵਾਲਾ ਨਹੀਂ ਹੋਣਾ ਚਾਹੀਦਾ। ਉਸ ਦੇ ਉੱਪਰ ਤੁਸੀਂ ਲਾਲ ਪੈਨ ਦੇ ਨਾਲ ਲੈਟਰ ਲਿਖਣਾ ਹੈ। ਕੀ ਲੈਟਰ ਲਿਖਣਾ ਹੈ? ਕਿ ਜੋ ਵੀ ਤੁਸੀਂ, ਠੀਕ ਹੈ, ਜੋ ਤੁਸੀਂ ਵਿਸ਼ ਮੰਗੀ ਹੈ ਨਾ, ਉਹ ਤੁਸੀਂ ਲਿਖਣੀ ਹੈ ਕਿ ਹੇ ਪਰਮਾਤਮਾ, ਅੱਲਾ, ਈਸ਼ਵਰ, ਵਾਹਿਗੁਰੂ ਜੀ, ਜੋ ਇਹ ਮੈਂ ਮੰਗਿਆ ਹੈ, ਮੇਰੀ ਜਿਸ ਤਰ੍ਹਾਂ ਕਿ ਸਮਝ ਲਓ ਜੌਬ ਵਾਸਤੇ ਕਿਹਾ ਹੈ, ਮੇਰੀ ਨੌਕਰੀ ਲੱਗ ਗਈ ਹੈ। ਇਸ ਤਰ੍ਹਾਂ ਦਾ ਵਿਜ਼ੂਅਲਾਈਜ਼ ਕਰਨਾ ਹੈ, ਮੇਰੀ ਨੌਕਰੀ ਲੱਗ ਗਈ ਹੈ, ਬੜੀ ਹੀ ਵਧੀਆ ਕੰਪਨੀ ਵਿੱਚ ਨੌਕਰੀ ਲੱਗ ਗਈ ਹੈ, ਉੱਥੇ ਦੇ ਲੋਕ ਬੜੇ ਅੱਛੇ ਹਨ, ਉਹਨਾਂ ਦੇ ਮੈਨੇਜਰ ਬੌਸ ਬੜੇ ਅੱਛੇ ਹਨ। ਮਤਲਬ ਇਸ ਤਰ੍ਹਾਂ ਖੁਸ਼ੀ ਵਾਲਾ ਲੈਟਰ ਲਿਖਣਾ ਹੈ ਤੇ ਸ਼ੁਕਰਾਨੇ ਵਾਲਾ ਲੈਟਰ ਲਿਖਣਾ ਹੈ ਪਰਮਾਤਮਾ ਨੂੰ। ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਮੇਰੀ ਇਹ ਇੱਛਾ ਪੂਰੀ ਕਰ ਦਿੱਤੀ ਹੈ। ਇਸ ਤਰ੍ਹਾਂ ਇਹ ਕਾਗਜ਼ ਲਿਖ ਕੇ ਉਸਨੂੰ ਫੋਲਡ ਕਰ ਫੋਲਡ ਕਰਕੇ ਰੱਖ ਦੇਣਾ ਹੈ ਤੇ ਮੋਮਬੱਤੀ ਜਬ ਤੱਕ ਜਲ ਰਹੀ ਹੈ ਤਬ ਤੱਕ ਤੁਸੀਂ ਉੱਥੇ ਬੈਠੇ ਰਹਿਣਾ ਹੈ। ਤੇ ਜਦੋਂ ਤੁਸੀਂ ਉੱਥੇ ਬੈਠੇ ਹੋ, ਮੋਮਬੱਤੀ ਜਲ ਰਹੀ ਹੈ, ਤਾਂ ਤੁਸੀਂ ਆਪਣੇ ਅੱਖਾਂ ਬੰਦ ਕਰਕੇ ਮਨ ਹੀ ਮਨ ਵਿੱਚ ਜਿਹੜੀ ਤੁਸੀਂ ਵਿਸ਼ ਮੰਗੀ ਹੋਈ ਹੈ ਉਸ ਨੂੰ ਸੋਚ-ਸੋਚ ਕੇ ਖੁਸ਼ ਹੋਣਾ ਹੈ ਕਿ ਉਹ ਮੇਰੀ ਵਿਸ਼ ਪੂਰੀ ਹੋ ਗਈ ਹੈ। ਠੀਕ ਹੈ, ਕਿ ਜਿਸ ਤਰ੍ਹਾਂ ਸਮਝ ਲਿਓ ਕਿ ਤੁਹਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਸੀ, ਕਿ ਮੇਰੇ ਬੱਚੇ ਦਾ ਵਿਆਹ ਹੋ ਗਿਆ ਹੈ, ਠੀਕ ਹੈ, ਬੜੇ ਹੀ ਅੱਛੇ ਘਰ ਵਿੱਚ ਹੋ ਗਿਆ ਹੈ, ਬੜੀ ਹੀ ਅੱਛੀ ਨੂੰਹ ਆਈ ਹੈ, ਜਾਂ ਜਾਂ ਬੱਚੀ ਵਾਸਤੇ ਕਰ ਰਹੇ ਹੋ ਤਾਂ ਬੜਾ ਹੀ ਅੱਛਾ ਜਵਾਈ ਆ ਗਿਆ ਹੈ, ਦੋਨਾਂ ਵਿੱਚ ਬਹੁਤ ਪਿਆਰ ਹੈ, ਅੱਛੀ ਤਰ੍ਹਾਂ ਰਹਿ ਰਹੇ ਹਨ। ਬਸ ਇਸ ਜਿਸ ਚੀਜ਼ ਨਾਲ ਤੁਹਾਨੂੰ ਖੁਸ਼ੀ ਮਿਲ ਰਹੀ ਹੈ ਕਿ ਉਹ ਵਿਸ਼ ਪੂਰੀ ਹੋ ਜਾਏਗੀ ਤਾਂ ਤੁਹਾਨੂੰ ਕਿਸ ਤਰ੍ਹਾਂ ਦੀ ਖੁਸ਼ੀ ਮਿਲੇਗੀ, ਉਹ ਖੁਸ਼ੀ ਤੁਸੀਂ ਜ਼ਾਹਿਰ ਕਰਨੀ ਹੈ। ਜਿਸ ਵੇਲੇ ਉਹ ਮੋਮਬੱਤੀ ਬੁਝ ਜਾਏਗੀ, ਠੀਕ ਹੈ, ਮਤਲਬ ਪੂਰੀ ਜਲ ਜਾਏਗੀ, ਤਾਂ ਉਹ ਸਾਮਾਨ ਪੂਰਾ ਇਕੱਠਾ ਕਰ ਲੈਣਾ ਹੈ। ਮੋਮਬੱਤੀ ਜਿਹੜੀ ਦੀ ਦਾ ਮੋਮ ਜਿਹੜਾ ਆ ਜਾਏਗਾ ਪਲੇਟ ਦੇ ਉੱਤੇ, ਹੈ ਨਾ, ਦਾਲਚੀਨੀ ਦਾ ਪਾਊਡਰ ਹੈ, ਸਭ ਹੈ, ਉਹ ਸਾਰੇ ਸਾਮਾਨ ਨੂੰ ਤੁਸੀਂ ਇਕੱਠਾ ਕਰਕੇ ਇੱਕ ਚੀਜ਼ ਵਿੱਚ ਰੱਖ ਲੈਣਾ ਹੈ ਤੇ ਉਸ ਨੂੰ ਜਿਹੜੇ ਸਾਮਾਨ ਨੂੰ ਤੁਸੀਂ ਕਿਸੇ ਵੀ ਮਿੱਟੀ ਵਿੱਚ ਜਾ ਕੇ ਦਬਾ ਦੇਣਾ ਹੈ, ਠੀਕ ਹੈ। ਜਾਂ ਫਿਰ ਆਪਣੇ ਘਰ ਦੇ ਗਮਲਾ ਹੋਏਗਾ ਉੱਥੇ। ਦੇਖੋ, ਘਰ ਦੇ ਗਮਲੇ ਵਿੱਚ ਮੈਂ ਜ਼ਿਆਦਾ ਪ੍ਰੈਫਰ ਨਹੀਂ ਕਰਦੀ ਹਾਂ, ਕਿਉਂਕਿ ਅਸੀਂ ਕੀ ਕਰਨਾ ਹੈ ਨਾ ਕਿ ਜਦੋਂ ਅਸੀਂ ਇਹ ਇੱਛਾ ਬੋਲ ਦਿੱਤੀ ਹੈ ਤੇ ਅਸੀਂ ਉਸ ਨੂੰ ਸਰੈਂਡਰ ਕਰ ਦੇਣਾ ਹੈ। ਕਿਸ ਦੇ ਅੱਗੇ? ਪਰਮਾਤਮਾ ਦੇ ਅੱਗੇ ਸਰੈਂਡਰ ਕਰ ਦਿੱਤਾ, ਫਿਰ ਤੁਸੀਂ ਉਸ ਨੂੰ ਯਾਦ ਨਹੀਂ ਕਰਨਾ ਹੈ, ਠੀਕ ਹੈ, ਕਿ ਮੈਂ ਇਹ ਵਿਸ਼ ਲਿਖੀ ਸੀ, ਹਾਲੇ ਤੱਕ ਪੂਰੀ ਨਹੀਂ ਹੋਈ, ਹਾਲੇ ਤੱਕ ਪੂਰੀ ਨਹੀਂ ਹੋਈ, ਤਾਂ ਤੁਹਾਡੀ ਉਹ ਐਨਰਜੀ ਡਾਊਨ ਹੋ ਜਾਏਗੀ। ਮੈਂ ਤੁਹਾਨੂੰ ਪਹਿਲੇ ਹੀ ਦੱਸ ਰਹੀ ਹਾਂ, ਤੁਸੀਂ ਆਪਣਾ ਕੰਮ ਕਰ ਦਿੱਤਾ, ਠੀਕ ਹੈ, ਤੇ ਉਸ ਤੋਂ ਬਾਅਦ ਭੁੱਲ ਜਾਣਾ ਹੈ ਕਿ ਮੈਂ ਕੁਝ ਕੀਤਾ ਸੀ ਕਿ ਨਹੀਂ ਕੀਤਾ ਸੀ, ਕਿਉਂਕਿ ਪਰਮਾਤਮਾ ਦਾ ਕੰਮ ਉੱਤੋਂ ਦੀ ਸ਼ੁਰੂ ਹੋ ਜਾਂਦਾ ਹੈ ਜਦੋਂ ਤੁਸੀਂ ਇਹ ਉਪਾਅ ਕਰ ਦਿੰਦੇ ਹੋ। ਐਂਜਲਸ ਜਿਹੜੇ ਹੁੰਦੇ ਹਨ ਯੂਨੀਵਰਸ ਵਿੱਚ, ਉਹ ਵਰਕ ਕਰਨਾ ਸ਼ੁਰੂ ਕਰ ਦਿੰਦੇ ਹਨ। ਆਉਣ ਵਾਲੀ ਪੂਰਨਮਾਸ਼ੀ ਨੂੰ ਤੁਸੀਂ ਦੇਖੋਗੇ ਕਿ ਤੁਹਾਡੀ ਵਿਸ਼ ਡੈਫੀਨੇਟਲੀ ਪੂਰੀ ਹੋਏਗੀ। ਬਸ ਤੁਸੀਂ ਉਸ ਨੂੰ ਬਾਰ-ਬਾਰ ਯਾਦ ਕਰਕੇ ਦੁਖੀ ਨਹੀਂ ਹੋਣਾ ਹੈ ਕਿ ਹਾਲੇ ਤੱਕ ਨਹੀਂ ਹੋਈ, ਹਾਲੇ ਤੱਕ ਨਹੀਂ ਹੋਈ। ਇਹ ਗੱਲ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੈ, ਠੀਕ ਹੈ। ਇਸ ਕਰਕੇ ਜੇਕਰ ਤੁਸੀਂ ਆਪਣੇ ਗਮਲੇ, ਘਰ ਦੇ ਗਮਲੇ ਵਿੱਚ ਦੀ ਮਿੱਟੀ 'ਚ ਪਾਓਗੇ ਨਾ, ਤਾਂ ਤੁਹਾਨੂੰ ਯਾਦ ਆਏਗੀ ਉਹ ਵਿਸ਼, ਤੇ ਉਹ ਯਾਦ ਕਰਨੀ ਨਹੀਂ ਆਪਾਂ, ਇੱਕ ਵਾਰੀ ਕੰਮ ਕਰਤਾ ਬਸ ਕਰਤਾ। ਇਸ ਕਰਕੇ ਬਾਹਰ ਜਾ ਕੇ ਕਿਧਰੇ ਮਿੱਟੀ ਵਿੱਚ ਦਬਾ ਕੇ ਆਓਗੇ ਤਾਂ ਜ਼ਿਆਦਾ ਅੱਛਾ ਰਹੇਗਾ। ਸੋ ਐਸੀ ਪਹਿਲੀ ਵਿਸ਼। ਜੇਕਰ ਕਿਸੇ ਨੂੰ ਇਹ ਵਾਲੀ ਵਿਸ਼, ਸੌਰੀ, ਇਹ ਵਾਲਾ ਉਪਾਅ ਕਰਨ ਵਿੱਚ ਪ੍ਰੋਬਲਮ ਹੈ, ਹੈ ਨਾ, ਉਹਨਾਂ ਨੂੰ ਜੇ ਔਖਾ ਲੱਗ ਰਿਹਾ ਹੈ, ਵੈਸੇ ਤਾਂ ਜੋ ਕਰ ਲੋਗੇ ਨਾ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਰਿਜ਼ਲਟ ਕਿੰਨੇ ਵਧੀਆ ਆਉਂਦੇ ਹੈ ਨਾ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਪਰ ਇਸ ਕਰਕੇ ਮੈਂ ਦੂਸਰਾ ਉਪਾਅ ਵੀ ਲੈ ਕੇ ਆਈ ਹਾਂ। ਜਿਹੜੇ ਲੋਕਾਂ ਨੂੰ ਇਹ ਪ੍ਰੋਬਲਮ ਹੋਏਗੀ, ਨਹੀਂ ਕਰ ਪਾਣਗੇ, ਤਾਂ ਦੂਸਰਾ ਇਹ ਉਪਾਅ ਹੈ ਜਿਹੜਾ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ।
ਇਹਦੇ ਵਿੱਚ ਤੁਹਾਨੂੰ ਕੀ ਕਰਨਾ ਹੈ? ਤੁਸੀਂ ਇੱਕ ਲਾਲ ਕੱਪੜਾ ਲੈਣਾ ਹੈ, ਠੀਕ ਹੈ। ਲਾਲ ਕੱਪੜੇ ਦੇ ਵਿੱਚ ਇੱਕ ਹਲਦੀ ਦੀ ਗੱਠ ਰੱਖਣੀ ਹੈ, ਪੰਜ ਕਾਲੀ ਮਿਰਚ ਦੇ ਦਾਣੇ ਰੱਖਣੇ ਹਨ, ਨਾਲ ਦੇ ਨਾਲ ਇੱਕ ਚਮਚ ਜੀਰਾ ਰੱਖਣਾ ਹੈ। ਉਸ ਤੋਂ ਬਾਅਦ ਇਹ ਚੀਜ਼ਾਂ ਰੱਖਣ ਤੋਂ ਬਾਅਦ ਤੁਹਾਨੂੰ ਹੁਣ ਧਿਆਨ ਦੇਣ ਦੀ ਜ਼ਰੂਰਤ ਹੈ। ਇਸ ਪੋਟਲੀ ਨੂੰ ਤੁਸੀਂ ਗੱਠਾਂ ਮਾਰ ਦੇਣੀਆਂ ਹੈ। ਗੱਠ ਮਾਰਨ ਦੇ ਵੇਲੇ ਤੁਸੀਂ ਆਪਣੀ ਵਿਸ਼ ਬੋਲਣੀ ਹੈ, ਜਿਹੜੀ ਵੀ ਵਿਸ਼ ਤੁਹਾਨੂੰ ਚਾਹੀਦੀ ਹੈ। ਚਾਰ ਗੱਠਾਂ ਮਾਰਨੀਆਂ ਹਨ। ਚਾਰ ਗੱਠਾਂ ਮਾਰਦੇ ਵਕਤ ਜਿਹੜੀ ਵੀ ਤੁਸੀਂ ਆਪਣੀ ਵਿਸ਼ ਫੁੱਲਫਿਲਮੈਂਟ ਡੇ ਹੈ, ਆਪਣੀ ਵਿਸ਼ ਪੂਰੀ ਕਰਨੀ ਹੈ, ਤੁਸੀਂ ਬੋਲ ਦੇਣੀ ਹੈ। ਉਸ ਤੋਂ ਬਾਅਦ ਤੁਸੀਂ ਇਸ ਪੋਟਲੀ ਨੂੰ ਆਪਣੇ ਘਰ ਦੇ ਝਾੜੂ, ਜਿਹੜਾ ਫੁੱਲ ਝਾੜੂ ਹੁੰਦਾ ਹੈ, ਉਸ ਦੇ ਨੀਚੇ ਇਸ ਪੋਟਲੀ ਨੂੰ ਸਾਰੀ ਰਾਤ ਪਿਆ ਰਹਿਣ ਦੇਣਾ ਹੈ। ਝਾੜੂ ਦੇ ਨੀਚੇ ਕਿਉਂ ਰੱਖ ਰਹੇ ਹਾਂ? ਕਿਉਂਕਿ ਤੁਹਾਨੂੰ ਪਤਾ ਹੈ ਝਾੜੂ ਜੋ ਹੁੰਦਾ ਹੈ ਲਕਸ਼ਮੀ ਮਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਠੀਕ ਹੈ। ਉਹਦੇ ਥੱਲੇ ਰੱਖਣਾ ਹੈ। ਉਸ ਤੋਂ ਬਾਅਦ ਅਗਲੇ ਦਿਨ ਵੀਹ ਅਗਸਤ ਨੂੰ ਤੁਸੀਂ ਇਸ ਪੋਟਲੀ ਨੂੰ ਕਿਸੇ ਵੀ ਮਿੱਟੀ ਵਿੱਚ ਜਾ ਕੇ ਦਬਾ ਦੇਣਾ ਹੈ। ਘਰ ਦੇ ਗਮਲੇ ਦੀ ਮਿੱਟੀ ਵਿੱਚ ਨਹੀਂ ਦਬਾਣਾ ਹੈ, ਕਿਉਂਕਿ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਮੈਂ ਪਿਛਲੇ ਉਪਾਅ ਦੇ ਵਿੱਚ ਇਸ ਦਾ ਰੀਜ਼ਨ ਦੱਸਿਆ ਹੈ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਜਦੋਂ ਮਿੱਟੀ ਵਿੱਚ ਦਬਾ ਦੇਣਾ ਹੈ, ਉਸ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਣਾ ਹੈ। ਘਰ ਆ ਕੇ ਮੂੰਹ ਹੱਥ ਤੁਸੀਂ ਧੋ ਲੈਣਾ ਹੈ। ਸਭ ਤੋਂ ਬੈਸਟ ਉਪਾਅ ਹੈ। ਮੈਂ ਤੁਹਾਨੂੰ ਕਹਿ ਰਹੀ ਹਾਂ, ਜੇ ਇਹ ਦੋ ਉਪਾਅ, ਤੁਹਾਨੂੰ ਦੋ ਉਪਾਅ ਦੇ ਵਿੱਚੋਂ ਜਿਹੜਾ ਉਪਾਅ ਈਜ਼ੀ ਲੱਗਦਾ, ਆਸਾਨ ਲੱਗਦਾ ਹੈ, ਉਹ ਕਰ ਲਓ। ਦੋਨਾਂ ਦਾ ਹੀ ਬਰਾਬਰ ਰਿਜ਼ਲਟ ਆਏਗਾ, ਵਧੀਆ ਰਿਜ਼ਲਟ ਆਏਗਾ। ਆਉਣ ਵਾਲੀ ਅਗਲੀ ਪੂਰਨਮਾਸ਼ੀ ਤੱਕ ਜਾਂ ਤਾਂ ਤੁਹਾਡੀ ਵਿਸ਼ ਪੂਰੀ ਹੋ ਗਈ ਹੋਏਗੀ ਜਾਂ ਤੁਸੀਂ ਆਪਣੀ ਇੱਛਾ ਦੇ ਬੜੇ ਹੀ ਨੇੜੇ ਪਹੁੰਚ ਗਏ ਹੋਵੋਗੇ, ਨੱਬੇ ਨੜਿੰਨਵੇਂ ਪਰਸੈਂਟ ਤੁਹਾਡਾ ਕੰਮ ਹੋ ਗਿਆ ਹੋਏਗਾ। ਤੇ ਚਲੋ ਜੀ, ਐਸੀ ਮੇਰੀ ਅੱਜ ਦੀ ਵੀਡੀਓ ਦੀ ਜਾਣਕਾਰੀ ਤੇ ਉਪਾਅ। ਚੰਗਾ ਲੱਗਿਆ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਨਾ ਜੀ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।